ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਸਾਡੇ ਜ਼ਿਲ੍ਹਾ ਮਲੇਰਕੋਟਲੇ ਲਈ ਵੂਮਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਗਏ ਨੇ ਮੈਡਮ ਮੰਜੂ ਹਰਕਿਰਨ ਕੌਰ ਜੀ, ਔਰ ਇਸ ਦੇ ਨਾਲ ਨਾਲ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਸਰਦਾਰ ਗੁਰਮੀਤ ਸਿੰਘ ਬੁਰਜ, ਜਿਹੜੇ ਕਿ ਐਕਸ ਸਰਪੰਚ ਵੀ ਹਨ, ਇਹਨਾਂ ਦੀ ਨਿਯੁਕਤੀ ਹੋਈ ਹੈ। ਇਹਨਾਂ ਨਾਲ ਤੁਹਾਡੀ ਇੰਟਰੋਡਕਸ਼ਨ ਕਰਾਉਣ ਦੇ ਤਾਲੁਕ ਨਾਲ ਅੱਜ ਦੀ ਇਹ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਹੈ। ਔਰ ਮਲੇਰਕੋਟਲਾ ਅਸੈਂਬਲੀ ਕੰਸਟੀਚੁਐਂਸੀ ਲਈ ਵੂਮਨ ਵਿੰਗ ਦੇ ਜਿਹੜੇ ਕੋਆਰਡੀਨੇਟਰ ਲਗਾਏ ਗਏ ਨੇ, ਉਹ ਮੈਡਮ ਮੁਮਤਾਜ਼ ਜੀ ਲਗਾਏ ਗਏ ਨੇ, ਔਰ ਅਮਰਗੜ੍ਹ ਵਿਧਾਨ ਸਭਾ ਹਲਕੇ ਦੇ ਕੋਆਰਡੀਨੇਟਰ ਮੈਡਮ ਸ਼ਮਸ਼ਾਦ ਰਾਏ ਜੀ ਉਹ ਲਗਾਏ ਗਏ ਨੇ, ਉਹ ਵੀ ਸਾਡੇ ਦਰਮਿਆਨ ਮੌਜੂਦ ਹਨ। ਇਹ ਨਵੀਆਂ ਨਿਯੁਕਤੀਆਂ ਹੋਈਆਂ ਨੇ ਔਰ ਇਹਨਾਂ ਨਿਯੁਕਤੀਆਂ ਦੇ ਨਾਲ ਸਾਡੇ ਜ਼ਿਲ੍ਹੇ ਦੇ ਅੰਦਰ, ਸਾਡੇ ਦੋਵਾਂ ਵਿਧਾਨ ਸਭਾ ਹਲਕਿਆਂ ਦੇ ਅੰਦਰ ਜਥੇਬੰਦੀ ਹੋਰ ਜ਼ਿਆਦਾ ਮਜ਼ਬੂਤ ਹੋਏਗੀ। ਇਹ ਬੜੀ ਸਰਗਰਮੀ ਦੇ ਨਾਲ ਲੇਡੀਜ਼ ਦੇ ਵਿੱਚ ਕੰਮ ਕਰਨਗੀਆਂ ਔਰ ਸਾਡਾ ਲੇਡੀਜ਼ ਦੇ ਵਿੱਚ ਆਧਾਰ ਜਿਹੜਾ ਹੈ ਉਹ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਮਜ਼ਬੂਤ ਹੋਏਗਾ। ਔਰ ਸਰਦਾਰ ਗੁਰਮੀਤ ਸਿੰਘ ਜੀ ਦੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਲੱਗਣ ਨਾਲ ਸਾਡਾ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਕਿਸਾਨਾਂ ਦੇ ਨਾਲ ਤਾਲਮੇਲ ਵਧੇਗਾ ਔਰ ਕਿਸਾਨਾਂ ਨੂੰ ਅਸੀਂ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੋੜਨ ਦੇ ਉਪਰਾਲੇ ਕਰਾਂਗੇ ਇਹਨਾਂ ਦੀ ਰਹਿਨੁਮਾਈ 'ਚ। ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਕਿਸਾਨਾਂ ਵੱਲੋਂ ਵੀ ਵੱਡੇ ਪੱਧਰ ਤੇ ਹਮਾਇਤ ਮਿਲੇਗੀ ਔਰ ਪਾਰਟੀ ਜਿਹੜੀ ਹੈ ਹੋਰ ਜ਼ਿਆਦਾ ਮਜ਼ਬੂਤ ਹੋਏਗੀ। ਉਹਦੇ ਵਿੱਚ ਬਦਲਾਅ ਕੀਤਾ ਹੈ। ਪਾਰਟੀਆਂ ਦੇ ਵਿੱਚ ਜਿਹੜਾ ਸਟਰਕਚਰ ਹੁੰਦਾ ਪਾਰਟੀਆਂ ਦਾ ਹੁੰਦਾ, ਅਲੱਗ-ਅਲੱਗ ਵਿੰਗਸ ਹੁੰਦੇ ਨੇ ਜਾਂ ਮੇਨ ਬਾਡੀ ਹੁੰਦੀ ਹੈ, ਉਹਦੇ ਵਿੱਚ ਸਮੇਂ-ਸਮੇਂ ਸਿਰ ਬਦਲਾਅ ਹੁੰਦੇ ਰਹਿੰਦੇ ਨੇ ਤੇ ਕਈ ਵਾਰ ਸਾਲ ਬਾਅਦ, ਕਈ ਵਾਰ ਦੋ ਸਾਲਾਂ ਬਾਅਦ, ਕਈ ਵਾਰ ਤਿੰਨ ਸਾਲਾਂ ਬਾਅਦ ਇਹ ਬਦਲਾਅ ਕੀਤੇ ਜਾਂਦੇ ਨੇ।
ਪਾਰਟੀ ਜਦੋਂ ਮਹਿਸੂਸ ਕਰਦੀ ਹੈ ਵੀ ਕਿ ਹੁਣ ਪੁਨਰਗਠਨ ਹੋਣਾ ਚਾਹੀਦਾ ਹੈ, ਕੁਝ ਹੋਰ ਨਵੇਂ ਲੋਕਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ, ਕੋਈ ਹੋਰ ਜ਼ਿਆਦਾ ਐਕਟਿਵ ਬੰਦੇ ਪਾਰਟੀ ਵਿੱਚ ਆ ਕੇ ਉਹਨਾਂ ਨੂੰ ਮੌਕਾ ਦਈਏ, ਉਹਨਾਂ ਦੀਆਂ ਸਲਾਹੀਅਤਾਂ ਦਾ ਇਸਤੇਮਾਲ ਕਰੀਏ, ਉਹਨਾਂ ਨੂੰ ਕੰਮ ਦਾ ਤਜਰਬਾ ਹੈ, ਉਹਨਾਂ 'ਚ ਕੰਮ ਕਰਨ ਦੀ ਇੱਛਾ ਸ਼ਕਤੀ ਹੈ, ਤੇ ਉਹਨਾਂ ਦੀ ਉਸ ਇੱਛਾ ਸ਼ਕਤੀ ਔਰ ਉਹਨਾਂ ਦੀ ਸਲਾਹੀਅਤ ਦਾ ਫਾਇਦਾ ਉਠਾਉਣ ਲਈ ਪਾਰਟੀਆਂ ਜਿਹੜੀਆਂ ਨੇ ਉਹ ਬਦਲਾਅ ਕਰਦੀਆਂ ਨੇ। ਆਮ ਆਦਮੀ ਪਾਰਟੀ ਨੇ ਵੀ ਆਪਣੇ ਸਾਰੇ ਜਿਹੜੇ ਫਰੰਟਲ ਵਿੰਗਸ ਨੇ ਆਰਗੇਨਾਈਜੇਸ਼ਨ, ਉਹਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਹੈ ਔਰ ਉਹ ਸਿਲਸਿਲਾ ਜਾਰੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਜਿਹੜੇ ਦੂਜੇ ਵਿੰਗਸ ਨੇ, ਉਹਨਾਂ ਦੇ ਵੀ ਅਹੁਦੇਦਾਰ ਜਿਹੜੇ ਹਨ ਉਹ ਅਨਾਉਂਸ ਕੀਤੇ ਜਾਣਗੇ। ਉਹ ਪਾਰਟੀ ਨੂੰ ਗਰਾਸ ਰੂਟ ਲੈਵਲ ਤੱਕ, ਹੇਠਲੇ ਪੱਧਰ ਤੱਕ, ਬੂਥ ਲੈਵਲ ਤੱਕ ਮਜ਼ਬੂਤ ਕਰਨ ਲਈ ਬੂਥ ਜਿਹੜੇ ਸਾਡੇ ਇੰਚਾਰਜ ਹਨ ਉਹ ਵੀ, ਤੇ ਪਿੰਡ ਦੀਆਂ ਕਮੇਟੀਆਂ, ਵਾਰਡਾਂ ਦੀਆਂ ਕਮੇਟੀਆਂ, ਉਹਨਾਂ ਦੇ ਵਿੱਚ ਮਤਲਬ ਵੀ ਜੋ ਮੁਨਾਸਬ ਤਬਦੀਲੀਆਂ ਨੇ ਉਹ ਕਰ ਰਹੀ ਹੈ, ਤਾਂ ਕਿ ਜਿਹੜੇ ਸਰਗਰਮ ਪਾਰਟੀ ਨਾਲ ਦੇ ਵਲੰਟੀਅਰ ਹਨ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲ ਸਕੇ। ਕਿਉਂਕਿ ਕਈ ਵਾਰ ਕਈ ਵਲੰਟੀਅਰ ਘਰੇਲੂ ਰੁਝੇਵਿਆਂ ਕਰਕੇ ਜਾਂ ਘਰ ਦੇ ਵਿੱਚ ਕੋਈ ਐਸੀ ਅਦਲਾ ਬਦਲੀ ਹੋ ਗਈ, ਕੋਈ ਬਿਮਾਰ ਹੋ ਗਿਆ, ਕਿਸੇ ਦਾ ਫਾਦਰ, ਕਿਸੇ ਦਾ ਮਦਰ, ਕਿਸੇ ਦਾ ਹੋਰ, ਉਹਦੀ ਦੇਖ ਰੇਖ ਲਈ ਕਈ ਵਲੰਟੀਅਰ ਫਿਰ ਉਨਾ ਟਾਈਮ ਨਹੀਂ ਦੇ ਪਾਉਂਦੇ ਜਿੰਨਾ ਪਹਿਲਾਂ ਦਿੰਦੇ ਹੁੰਦੇ ਸੀ, ਤੇ ਉਹਨਾਂ ਦੀ ਜਗ੍ਹਾ ਤੇ ਫਿਰ ਨਵੇਂ ਵਲੰਟੀਅਰ ਜਿਹੜੇ ਨਾ, ਜਿਹੜੇ ਟਾਈਮ ਦੇ ਸਕਣ, ਜਿਹੜੇ ਭੱਜ ਨੱਠ ਕਰ ਸਕਣ, ਉਹ ਉਹਨਾਂ ਦੀਆਂ ਨਿਯੁਕਤੀਆਂ ਜ਼ਰੂਰੀ ਹੋ ਜਾਂਦੀਆਂ। ਤੋ ਹਾਲਾਤ ਨੂੰ ਦੇਖ ਕੇ ਔਰ ਜੋ ਕੁਝ ਵੀ ਮਤਲਬ ਹੈ ਵੀ ਗਰਾਊਂਡ ਲੈਵਲ ਦੀ ਸਿਚੁਏਸ਼ਨ ਦੇ ਮੁਤਾਬਕ ਜੋ ਨਿਯੁਕਤੀਆਂ ਜ਼ਰੂਰੀ ਹੁੰਦੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਜੀ, ਮਤਲਬ ਤੁਸੀਂ।
ਹਾਂਜੀ ਮੈਡਮ ਜੀ, ਅੱਜ ਐਮ ਐਲ ਏ ਦਫ਼ਤਰ ਪਹੁੰਚੇ ਹੋ, ਤੁਹਾਨੂੰ ਅਹੁਦਾ ਮਿਲਿਆ ਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂਜੀ, ਮੈਂ ਆਮ ਆਦਮੀ ਪਾਰਟੀ ਦੇ ਨੇ ਉਹਨਾਂ ਨੇ ਮੈਨੂੰ ਇਹ ਸਮਾਨ ਸੋਚ ਸਮਝਿਆ। ਇੱਥੋਂ ਦੇ ਜਿਹੜੇ ਮੌਜੂਦਾ ਐਮ ਐਲ ਏ ਜਿੱਲੂ ਰਹਿਮਾਨ ਜੀ ਆ, ਉਹਨਾਂ ਨੇ ਮੈਨੂੰ ਪ੍ਰੈਜ਼ੀਡੈਂਟ ਲਗਾਇਆ ਵੂਮਨ ਸੈੱਲ ਦੇ, ਤੇ ਮੈਂ ਬੜੀ ਦਲੇਰੀ ਨਾਲ ਅਤੇ ਤਨ ਮਨ ਆਪਦਾ ਇਹ ਅਹੁਦੇ ਦੀ ਮੈਂ ਕੰਮ ਕਰਾਂਗੀ ਇਸ ਅਹੁਦੇ ਤੇ।
ਆਪਣਾ ਨਾਂ ਕੀ ਹੈ ਸਰ?
ਸਰ, ਗੁਰਮੀਤ ਸਿੰਘ ਜੀ ਸਰਪੰਚ।
ਅੱਜ ਇੱਥੇ ਪਹੁੰਚੇ ਹੋ ਐਮ ਐਲ ਏ ਦਫ਼ਤਰ ਦੇ ਵਿੱਚ, ਤੁਹਾਨੂੰ ਅਹੁਦਾ ਦਿੱਤਾ ਕਿਸਾਨ ਵਿੰਗ ਦਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਪਿਛਲੇ ਦੋ ਹਜ਼ਾਰ ਬਾਰਾਂ ਤੋਂ ਪਾਰਟੀ 'ਚ ਕੰਮ ਕਰ ਰਿਹਾ, ਪਰ ਪਾਰਟੀ ਨੇ ਮੈਨੂੰ ਹੁਣ ਅਹੁਦਾ ਦੇ ਕੇ ਨਿਵਾਜਿਆ। ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਐਮ ਐਲ ਏ ਸਾਹਿਬ ਦਾ ਸਪੈਸ਼ਲ ਧੰਨਵਾਦ ਕਰਦਾ।
ਉੱਚੀ ਬੋਲੋ ਮਾੜਾ ਜਿਹਾ।